ਕਰਾਂਗੇ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਲਵਿੰਦਰ ਕੰਗ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਦੱਸ ਰਹੇ ਹਾਂ ਕਿ ਉਹਨਾਂ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਚੋਣ ਪ੍ਰਚਾਰ ਤੋਂ ਦੂਰ ਰੱਖਣ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਈਡੀ ਰਿਮਾਂਡ ਦੇ ਦੌਰਾਨ ਕੋਈ ਸਬੂਤ ਪੇਸ਼ ਨਹੀਂ ਕਰ ਸਕੀ ਹੈ ਤੇ ਸ਼ਰਤ ਜਿਹੜਾ ਹੈ ਸ਼ਰਤ ਚੰਦ ਰੈਡੀ ਨੂੰ ਕੇਜਰੀਵਾਲ ਦੇ ਖਿਲਾਫ ਗਵਾਹ ਬਣਾਇਆ ਗਿਆ ਹੈ। ਇਹ ਵੱਡਾ ਬਿਆਨ ਜਿਹੜਾ ਹੈ ਮਲਵਿੰਦਰ ਕੰਗ ਦੇ ਵੱਲੋਂ ਦਿੱਤਾ ਗਿਆ। ਉਹਨਾਂ ਕਿਹਾ ਕਿ ਬੀਜੇਪੀ ਨੇ ਰੈਡੀ ਦੇ ਕੋਲੋਂ ਚੋਣ ਬੌਂਡ ਦੇ ਜਿਹੜੇ ਪੈਸੇ ਨੇ ਉਸ ਦੇ ਤਹਿਤ ਪੈਸੇ ਲਏ ਸਨ ਤੇ ਭਾਜਪਾ ਪੰਜਾਬ ਤੇ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਨੂੰ ਤੋੜਨਾ ਚਾਹੁੰਦੀ ਹੈ। ਇਹ ਵੱਡਾ ਬਿਆਨ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਲਵਿੰਦਰ ਸਿੰਘ ਕੰਗ ਦੇ ਵੱਲੋਂ ਦਿੱਤਾ ਗਿਆ। ਅਰਵਿੰਦ ਕੇਜਰੀਵਾਲ ਨੂੰ ਚੋਣ ਪ੍ਰਚਾਰ ਤੋਂ ਦੂਰ ਰੱਖਣ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਈਡੀ ਰਿਮਾਂਡ ਦੇ ਦੌਰਾਨ ਕੋਈ ਸਬੂਤ ਜਿਹੜਾ ਹੈ ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕੀ ਹੈ। ਇਸ ਦੇ ਕਰਕੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਸ਼ਰਤ ਚੰਦ ਰੈਡੀ ਨੂੰ ਕੇਜਰੀਵਾਲ ਦੇ ਖਿਲਾਫ ਗਵਾਹ ਬਣਾਇਆ ਗਿਆ ਹੈ ਤੇ ਬੀਜੇਪੀ ਨੇ ਰੈਡੀ ਦੇ ਕੋਲੋਂ ਹੀ ਚੋਣ ਬੌਂਡ ਦੇ ਤਹਿਤ ਪੈਸੇ ਲਏ ਸਨ। ਭਾਜਪਾ ਪੰਜਾਬ ਤੇ ਦਿੱਲੀ ਦੀ ਆਪ ਸਰਕਾਰ ਨੂੰ ਤੋੜਨਾ ਚਾਹੁੰਦੀ ਹੈ।
ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਔਰ ਸਾਡੇ ਸਾਰਿਆਂ ਦੇ ਨੇਤਾ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਜੁਡੀਸ਼ੀਅਲ ਕਸਟਡੀ ਵਾਸਤੇ ਜੇਲ੍ਹ ਭੇਜਿਆ ਗਿਆ ਹੈ। ਲੇਕਿਨ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਕਿ 11 ਦਿਨ ਦੇ ਜਿਹੜਾ ਈਡੀ ਹੈ, ਇਨਫੋਰਸਮੈਂਟ ਡਾਇਰੈਕਟੋਰੇਟ ਦੇ 11 ਦਿਨ ਦੇ ਰਿਮਾਂਡ ਦੇ ਬਾਵਜੂਦ ਕੋਈ ਇੱਕ ਨਵਾਂ ਐਵੀਡੈਂਸ ਨਹੀਂ, ਕੋਈ ਸਬੂਤ ਨਹੀਂ। ਜਿਹੜਾ ਅਸੀਂ ਫਰੋਮ the first ਡੇ ਅਸੀਂ ਕਹਿ ਰਹੇ ਸੀ ਕਿ ਇਹ ਸਾਰੀ ਇੱਕ ਜਿਹੜੀ ਸਕ੍ਰਿਪਟ ਹੈ, ਜਿਹੜੀ ਇਹ ਪੂਰੀ ਇੱਕ ਭੂਮਿਕਾ ਬਣਾਈ ਗਈ ਹੈ ਭਾਜਪਾ ਵੱਲੋਂ, ਉਹਦੇ ਪਿੱਛੇ ਇੱਕੋ ਹੀ ਮਕਸਦ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਹਰ ਰੱਖਣਾ ਚਾਹੁੰਦੀ ਹੈ ਭਾਜਪਾ। ਅਰਵਿੰਦ ਕੇਜਰੀਵਾਲ ਜੀ ਦੇ ਜਿਹੜਾ ਈਡੀ ਨੇ ਅਰੈਸਟ ਕੀਤਾ ਅੱਜ ਤੋਂ 11 ਦਿਨ ਪਹਿਲਾਂ, ਜਾਂ ਜਿਹੜਾ ਇਹ ਕੇਸ ਮਨ ਘੜੰਤ ਬਣਾਇਆ ਗਿਆ 1.5 ਸਾਲ ਪਹਿਲਾਂ, ਉਹਦੇ ਤੁਸੀਂ ਸਾਰੇ ਮੀਡੀਆ ਦੇ ਸਾਥੀਆਂ ਨੇ ਵਾਰ-ਵਾਰ ਸੁਣਿਆ ਹੋਊਗਾ ਸਾਊਥ ਲੌਬੀ ਦਾ ਨਾਂ, ਕਿ ਸਾਊਥ ਦੀ ਲੌਬੀ ਨੇ ਸ਼ਰਾਬ ਘੁਟਾਲਾ ਹੋਇਆ, ਉਹਦੇ ਤੋਂ ਕਮਿਸ਼ਨ ਮੰਗਿਆ। ਮੈਂ ਉਹਦੇ ਬਾਰੇ ਵੀ ਪੰਜਾਬੀ ਮੀਡੀਆ ਦੇ ਰਾਹੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਹਾਂ। ਜਿਹੜੀ ਸੋ ਕਾਲਡ ਸਾਊਥ ਲੌਬੀ ਵੀ ਹੈ, ਜਿਹਦਾ ਆਧਾਰ ਬਣਾ ਕੇ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਲਗਾਤਾਰ ਭਾਜਪਾ ਝੂਠੇ ਕੇਸ ਦਰਜ ਕਰ ਰਹੀ ਹੈ, ਕੂੜ ਪ੍ਰਚਾਰ ਕਰ ਰਹੀ ਹੈ, ਇਲੈਕਸ਼ਨਾਂ ਤੋਂ ਦੂਰ ਰੱਖ ਰਹੀ ਹੈ, ਉਹਦੀ ਸੱਚਾਈ ਇਹ ਹੈ ਪਹਿਲਾ ਗਵਾਹ ਸਰਤ ਚੰਦ ਰੈਡੀ। ਹੁਣ ਉਹਦੇ ਬਾਰੇ ਮੈਂ ਥੋੜੀ ਡਿਟੇਲ 'ਚ ਤੁਹਾਨੂੰ ਦੱਸੂਗਾ, ਅੱਜ ਦੱਸਣਾ ਵੀ ਚਾਹੂੰਗਾ। ਸਰਤ ਚੰਦ ਰੈਡੀ ਇੱਕ 25,000 ਕਰੋੜ ਦੀ ਫਰਮ ਦਾ, ਸਾਊਥ ਦਾ ਇੱਕ ਬਿਜ਼ਨਸਮੈਨ ਦਾ ਮੁੰਡਾ, 25,000 ਕਰੋੜ ਦਾ, ਔਰ ਕੋਈ ਮਾਮੂਲੀ ਬੰਦਾ ਨਹੀਂ ਹੈ। ਸਰਤ ਚੰਦ ਰੈਡੀ ਨੂੰ ਮਨੀ ਲਾਂਡਰਿੰਗ ਦੇ ਕੇਸ 'ਚ ਨਵੰਬਰ 2022 'ਚ ਜਿਹੜਾ ਆ ਈਡੀ ਵੱਲੋਂ ਅਰੈਸਟ ਕਰ ਲਿੱਤਾ ਜਾਂਦਾ ਹੈ। ਨਵੰਬਰ 2022 'ਚ ਈਡੀ ਵੱਲੋਂ ਸਰਤ ਚੰਦ ਰੈਡੀ, ਜਿਹੜਾ ਕਿ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਇਹਨਾਂ ਨੇ ਗਵਾਹ ਬਣਾਇਆ, ਉਹਨੂੰ ਅਰੈਸਟ ਕੀਤਾ ਜਾਂਦਾ ਹੈ। ਔਰ ਅਰੈਸਟ ਤੋਂ 10 ਦਿਨ ਬਾਅਦ, ਇੰਟਰਸਟਿੰਗ ਗੱਲ, ਵੈਰੀ ਇੰਟਰਸਟਿੰਗ, ਨਵੰਬਰ 2022 ਚ ਅਰੈਸਟ ਤੋਂ 10 ਦਿਨ ਬਾਅਦ ਉਸੇ ਹੀ ਸਰਤ ਚੰਦ ਰੈਡੀ ਤੋਂ 55 ਕਰੋੜ ਦਾ election fund Bhajpa electoral bond ਦੇ ਰਾਹੀਂ ਲੈਂਦੀ ਹੈ। ਰਿਕਾਰਡ ਦੀ ਗੱਲ ਹੈ, ਇਹ ਕੋਈ ਅਸੀਂ ਪੱਲਿਓਂ ਨਹੀਂ ਜੋੜ ਰਹੇ। ਮਾਨਯੋਗ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਜਿਸ ਦਿਨ ਦਾ ਇਲੈਕਟੋਰਲ ਬੌਂਡ ਦਾ ਪਰਦਾਫਾਸ਼ ਹੋਇਆ, ਉਹਦੇ 'ਚ ਰਿਕਾਰਡ 'ਚ ਗੱਲ ਆਈ ਆ ਕਿ ਜਿਹੜਾ ਸਰਤ ਚੰਦ ਰੈਡੀ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਗਵਾਹ ਬਣਾਇਆ, ਉਹਦੀ ਨਵੰਬਰ 2022 ਚ ਗਵਾਹੀ ਅਰੈਸਟ ਤੋਂ ਬਾਅਦ 10 ਦਿਨ ਦੇ ਅੰਦਰ ਅੰਦਰ ਉਹਦੇ ਤੋਂ 55 ਕਰੋੜ ਰੁਪਇਆ ਭਾਜਪਾ ਨੇ ਇਲੈਕਸ਼ਨ ਫੰਡ ਲਿਆ। ਫਿਰ ਸੁਣੋ, ਨਵੰਬਰ 2022 ਤੋਂ ਬਾਅਦ ਅਪ੍ਰੈਲ 2023 ਤੱਕ ਤਕਰੀਬਨ ਤਕਰੀਬਨ ਉਹਨੂੰ 6 ਵਾਰ ਉਹਦੀਆਂ ਸਟੇਟਮੈਂਟਸ ਲਈਆਂ ਗਈਆਂ। ਇਹ ਵੀ ਫੈਕਟ ਹੈ, 6 ਵਾਰ ਉਹਦੀਆਂ ਸਟੇਟਮੈਂਟ ਲਈਆਂ ਗਈਆਂ ਨਵੰਬਰ 22 ਤੋਂ ਲੈ ਕੇ 2000 ਅਪ੍ਰੈਲ 2023 ਤੱਕ, ਤਕਰੀਬਨ 6 ਮਹੀਨਿਆਂ 'ਚ। ਔਰ ਸਾਰੀਆਂ ਸਟੇਟਮੈਂਟ 'ਚ ਉਹਨੇ ਲਗਾਤਾਰ ਕਿਤੇ ਵੀ ਅਰਵਿੰਦ ਕੇਜਰੀਵਾਲ ਜੀ ਦਾ ਨਾਂ ਨਹੀਂ ਲਿਆ ਔਰ ਈਵਨ ਉਹਨੇ ਕਿਹਾ ਵੀ ਅਰਵਿੰਦ ਕੇਜਰੀਵਾਲ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜਿਹੜਾ ਕਥਿਤ ਸ਼ਰਾਬ ਘੁਟਾਲਾ ਤੁਸੀਂ ਭਾਜਪਾ ਨੇ ਬਣਾਇਆ।